ਉਹਦਾ ਸੱਚ ਨਹੀਂ ਹੁੰਦਾ। ਮਾਫ ਕਰਿਓ, ਸਾਡੇ ਤੁਹਾਡੇ ਵਰਗੇ ਕਲਯੁਗੀ ਲੋਕ ਉਹ ਬਹੁਤ ਕੁਝ ਕਹਿੰਦੇ ਨੇ, ਸ਼ਾਮਾਂ ਤੋਂ ਪਹਿਲਾਂ ਪਹਿਲਾਂ ਬਦਲ ਜਾਂਦੇ ਨੇ। ਪਰ ਮੇਰੇ ਪਾਤਸ਼ਾਹ ਦੀ ਬਾਣੀ ਕਹਿੰਦੀ ਹੈ, ਬਚਨ ਕਰੇ ਤੇ ਖਿਸਕ ਜਾਏ ਸੋਈ। ਵਾਸ ਰੱਬ ਦੀ ਭਜਨ ਕੀਤਾ, ਬੰਦਗੀ ਕੀਤੀ, ਸੇਵਾ ਕੀਤਾ, ਸਿਮਰਨ ਕੀਤਾ, ਉਹਨਾਂ ਨੂੰ ਮਾਲਕ ਨੇ ਬਖਸ਼ਿਸ਼ ਕੀਤਾ। ਨਾਨਕ ਦਾਸ ਈਹਾ ਊਹਾ ਸੱਚ ਹੋਇਆ। ਜਿਸ ਮਾਲਕ ਦੀ
ਠੀਕ ਹੈ, ਦੇ ਦੇਗਾ।
ਇਹ ਰੱਖੀ ਨਹੀਂ ਕਾਪੀ, ਲਿਆਈ ਸੀ, ਦੇ ਆਏ।
ਕੌਣ
ਕਹਿਣਾ ਚਾਹੋਗੇ ਕੀ ਸਪਸ਼ਟੀਕਰਨ ਦਿੱਤਾ ਜੀ?
ਅਕਾਲ ਤਖਤ ਦਾ ਜੋ ਹੁਕਮ ਸੀ, ਉਹ ਅਸੀਂ ਜਾ ਕੇ ਬੇਨਤੀ ਪੱਤਰ ਆਪਦਾ ਲਿਖ ਕੇ ਦੇ ਆਏ ਹਾਂ। ਗਾਹਾਂ ਵਾਲਾ ਜੋ ਅਕਾਲ ਤਖਤ ਸਾਹਿਬ ਦਾ ਹੁਕਮ ਹੋਊਗਾ, ਉਹ ਸਿਰ ਮੱਥੇ ਮੰਨਾਂਗੇ, ਨਿਮਾਣੇ ਸਿੱਖ ਦੇ ਤੌਰ ਤੇ ਮੰਨਾਂਗੇ। ਅੱਜ ਵੀ ਨਿਮਰਤਾ ਨਾਲ ਹੀ ਇੱਥੇ ਆਏ ਹਾਂ। ਕੋਈ ਪਾਰਟੀ ਦਾ ਸਾਡੇ ਕੋਲ ਅਹੁਦਾ ਨਹੀਂ, ਕੋਈ ਹੋਰ ਨਹੀਂ, ਕੁਛ ਸਾਰਾ ਕੁਝ ਛੱਡ ਕੇ ਇੱਥੇ ਆਏ ਹਾਂ। ਬਾਕੀ ਹੁਕਮ ਜੋ ਅਕਾਲ ਤਖਤ ਦਾ ਹੋਊਗਾ, ਸਿਰ ਮੱਥੇ ਪ੍ਰਵਾਨ।
ਜਿਹੜਾ ਲਿਖਤੀ ਸਪਸ਼ਟੀਕਰਨ ਦਿੱਤਾ, ਉਸ ਦੇ ਵਿੱਚ ਕੀ ਲਿਖਿਆ ਗਿਆ ਤੁਹਾਡੇ ਵੱਲੋਂ?
ਨਹੀਂ, ਇਹ
ਕਿਉਂਕਿ ਸਾਰਿਆਂ ਦਾ ਜਨਤਕ ਹੋਇਆ ਜੀ, ਤੁਸੀਂ ਵੀ ਦੱਸ ਦੋਗੇ ਤਾਂ ਜ਼ਿਆਦਾ ਵਧੀਆ।
ਅਕਾਲ ਤਖਤ ਨੂੰ ਦਿਆ ਹੈ ਜੀ, ਉਹਨਾਂ ਦਾ ਕੰਮ ਆ, ਉਹ ਕੁਝ ਕਰਨ ਨਾ ਕਰਨ।
ਉਸ ਸਮੇਂ
ਉਹਨਾਂ।
ਫਿਲੌਰ 12 ਚ ਮੰਤਰੀ ਸੀਗੇ।
ਮੈਂ ਤਾਂ ਬੇਨਤੀ ਇਹ ਕੀਤੀ ਆਪਣਾ ਸਪਸ਼ਟੀਕਰਨ ਕਿ ਮੈਂ 2007 ਤੋਂ 2012 ਤੇ ਮੈਂ ਮਿਨਿਸਟਰ ਨਹੀਂ ਸੀ। 2012 ਤੋਂ ਲੈ ਕੇ 14 ਤੇ ਸੀ। 14 ਚ ਮੈਂ ਆਪਣਾ ਅਸਤੀਫਾ ਦੇ ਦਿੱਤਾ ਸੀ ਤੇ 15 ਤੋਂ ਬਾਅਦ ਇਹ ਸਾਰੀਆਂ ਘਟਨਾਵਾਂ ਹੋਈਆਂ। ਇਹ ਸਾਰੀਆਂ ਘਟਨਾਵਾਂ ਨੂੰ ਦੇਖਦੇ, ਜਿਹੜੀਆਂ ਇਹ ਨਿੰਦਣਯੋਗ, ਨਾ ਬਰਦਾਸ਼ਤਯੋਗ ਜਿਹੜੀਆਂ ਇਹ ਪੰਥਕ ਘਟਨਾਵਾਂ, ਪੰਥਕ ਦੇ ਜਿਹੜੇ ਦਰਦ, ਉਹਨਾਂ ਨੂੰ ਦੇਖ ਕੇ ਮੈਂ ਫਿਰ 2016 ਚ ਤਾਂ ਮੈਂ ਅਕਾਲੀ ਦਲ ਦੀ ਮੈਂਬਰਸ਼ਿਪ ਤੋਂ ਵੀ ਦੇ ਦਿੱਤਾ ਸੀ ਤੇ ਵਿਧਾਇਕ ਤੋਂ ਵੀ ਅਸਤੀਫਾ ਦੇ ਦਿੱਤਾ ਸੀ ਨਾ ਕਾਰਨਾਂ ਕਰਕੇ।
ਕੀ ਸਪਸ਼ਟੀਕਰਨ ਕਰਨ ਦੇ ਵਿੱਚ ਤੁਹਾਡੇ ਵੱਲੋਂ ਕੀ ਲਿਖਿਆ ਗਿਆ ਜੀ?
ਮੈਂ ਤੇ ਇਹੀ ਬੇਨਤੀ ਕੀਤੀ ਆ, ਬਾਕੀ ਜੋ ਹੁਕਮ ਆ ਸ਼੍ਰੀ ਅਕਾਲ ਤਖ਼ਤ ਸਾਹਿਬ ਦਾ, ਉਹ ਸਿਰ ਮੱਥੇ ਅਸੀਂ ਪ੍ਰਵਾਨ ਕਰਾਂਗੇ, ਕਿਉਂਕਿ ਇਹ ਨਹੀਂ ਹੈ ਵੀ ਅਸੀਂ ਕੋਈ ਦਲੀਲ ਦਿੰਦੇ ਆ ਵੀ ਆਪਣੇ ਬਚਾਓ ਲਈ। ਕੋਈ ਦਲੀਲ ਨਹੀਂ ਹੈ ਇੱਥੇ, ਇਸ ਤਖਤ ਸਾਹਿਬ ਤੇ ਕੋਈ ਦਲੀਲ ਨਹੀਂ ਹੈ। ਇੱਥੇ ਤਾਂ ਸਿਰਫ ਬੇਨਤੀ ਆ ਕਿ ਜੋ 2007 ਤੋਂ 12 ਤੀਕ ਮੈਂ ਮਿਨਿਸਟਰ ਹੈ ਨਹੀਂ ਸੀ, 12 ਤੋਂ 14 ਤੇ ਸੀ, ਉਸ ਦਰਮਿਆਨ ਸਾਡੇ ਨਾਲ ਕੈਬਨਿਟ ਮੀਟਿੰਗ 'ਚ ਕਿਸੇ ਵੀ ਤਰ੍ਹਾਂ ਦਾ ਕੋਈ ਏਜੰਡਾ ਜਿਹੜਾ ਵਿਚਾਰ ਨਹੀਂ ਕੀਤਾ ਗਿਆ, ਨਾ ਹੀ ਨਿੱਜੀ ਤੌਰ ਤੇ ਕੀਤਾ ਗਿਆ। ਤੇ
ਫਿਲੌਰ ਸਾਹਿਬ, ਇਹ ਤੁਸੀਂ ਇਹਦੇ 'ਚ ਇਹ ਦੱਸੋ ਕਿ ਇਹ ਸਾਰੇ ਮਾਮਲੇ ਦੇ ਵਿੱਚ ਤੁਸੀਂ ਤੇ 2 ਮਹੀਨੇ 2 ਸਾਲ ਕੀ ਕਹਿੰਦੇ ਮੰਤਰੀ ਰਹੇ ਹੋ, ਪਰ ਇਸ ਸਾਰੇ ਮਾਮਲੇ 'ਚ ਕੀ ਵੇਖਦੇ ਹੋ? ਕਿਉਂਕਿ ਸਿਆਸਤਦਾਨ ਹੋ ਤੁਸੀਂ, ਬੜੀ ਦੇਰ ਤੋਂ ਸਿਆਸਤ ਦੇ ਵਿੱਚ ਹੋ, ਜ਼ਿੰਮੇਵਾਰ ਕਿਹਨੂੰ ਸਮਝਦੇ ਹੋ?
ਦੇਖੋ, ਜ਼ਿੰਮੇਵਾਰ ਤਾਂ ਹੁਣ ਜਿਹਨੇ ਮੰਨੇ ਹੀ ਲਈ ਜ਼ਿੰਮੇਵਾਰੀ, ਪ੍ਰਧਾਨ ਸਾਹਿਬ ਨੇ ਤਾਂ ਜ਼ਿੰਮੇਵਾਰੀ ਆਪੇ ਹੀ ਮੰਨ ਲਈ ਵੀ ਮੈਂ ਸਾਰੀਆਂ ਜਿੰਨੀਆਂ ਗਲਤੀਆਂ ਹੋਈਆਂ ਮੈਂ ਆਪਣੀ ਝੋਲੀ 'ਚ ਪਾਉਣਾ। ਹੁਣ ਇਹ ਤੋਂ ਬਾਅਦ ਤਾਂ ਸਾਨੂੰ ਕਹਿਣ ਦੀ ਲੋੜ ਹੀ ਨਹੀਂ, ਕਿਸੇ ਨੂੰ ਕਹਿਣ ਦੀ ਲੋੜ ਨਹੀਂ, ਉਹਨਾਂ ਨੇ ਆਪੇ ਹੀ ਮੰਨ ਲਈ। ਇਸੇ ਹੀ ਕਰਕੇ ਉਹ ਗੱਲਾਂ ਉਹ ਦੇਖ ਕੇ, ਤੱਥ ਵਿਚਾਰ ਕੇ ਹੀ ਸਿੰਘ ਸਾਹਿਬ ਨੇ ਉਹਨਾਂ ਨੂੰ ਤਨਖਾਹੀਆ ਕਰਾਰ ਦਿੱਤਾ। ਤੇ ਅਸੀਂ ਆਪਣਾ ਸਪਸ਼ਟੀਕਰਨ ਜਿਹੜਾ ਸਾਡੇ ਕੋਲੋਂ ਸਿੰਘ ਸਾਹਿਬ ਨੇ ਮੰਗਿਆ ਸੀ, ਉਹ ਅਸੀਂ ਅੱਜ ਪੇਸ਼ ਕਰ ਦਿੱਤਾ। ਸਾਰੇ ਅਹੁਦੇ ਛੱਡ ਕੇ ਨਿਮਾਣੇ ਸਿੱਖ ਦੀ ਤੌਰ ਤੇ ਆਏ ਆ ਵੀ ਜੋ ਵੀ ਜਿੱਥੇ ਵੀ ਕਿਤੇ ਸਾਡੀ ਗਲਤੀ ਪਾਈ ਗਈ, ਨਜ਼ਰ ਆਈ, ਉਸ ਗਲਤੀ ਦਾ ਅਸੀਂ ਜੋ ਵੀ ਹੁਕਮ ਕਰਨਗੇ ਸ੍ਰੀ ਅਕਾਲ ਤਖ਼ਤ ਸਾਹਿਬ ਦੇ ਜਥੇਦਾਰ, ਉਹ ਅਸੀਂ ਸਿਰ ਮੱਥੇ ਨਿਮਾਣੇ ਸਿੱਖ ਦੀ ਤੌਰ ਤੇ ਪ੍ਰਵਾਨ ਕਰਾਂਗੇ।
ਠੀਕ ਹੈ।